ਲਖਵਿੰਦਰ ਸਿੰਘ ਟੈਂਡ ਕੁੱਕਰ ਤਹਿਸੀਲ ਭਲੱਤ ਜ਼ਿਲ੍ਹਾ ਕਪੂਰਥਲਾ ਤੋਂ ਬੋਲ ਰਿਹਾ ਹਾਂ ਮੈਂ ਸਭ ਤੋਂ ਪਹਿਲਾਂ ਪੰਜਾਬ ਦੇ ਸਾਰੇ ਭੈਣ ਭਰਾਵਾਂ ਨੂੰ ਮਾਨ ਸਤਕਾਰਯੋਗ ਹਲਕਾ ਨਿਚਾਰਜ ਆਜ ਸਿਮਰਨ ਸਿੰਘ ਘੁੰਮਨ ਐਡਵੋਕੇਟ ਐਸ.ਡੀ.ਐਨ ਸਰ ਬਲਤ ਡੀਸੀ ਸਰ ਕਪੂਰਥਲਾ ਤੇ ਮਾਨ ਸਤਕਾਰਯੋ ਪੰਜਾਬ ਦੇ ਆਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਰ ਸਾਰਿਆਂ ਨੂੰ ਪਿਆਰ ਭਰੇ ਸਤਿ ਸ੍ਰੀ ਅਕਾਲ ਸੋ ਮੈਂ ਆਪ ਜੀ ਨਾਲ ਅੱਜ ਜੋ ਅੱਜ ਤੋਂ 5 ਸਾਲ ਪਹਿਲਾਂ ਸਾਡੇ ਨਾਲ ਬੀਤਿਆ ਜਿਸ ਸਮੇਂ ਪੰਚਾਇਤੀ ਇਲੈਕਸ਼ਨ ਹੋਏ ਸਰਪੰਚੀ ਦੇ ਸਰਪੰਚੀ ਦੇ ਇਲੈਕਸ਼ਨ ਅੰਦਰ ਸਾਡੇ ਨਾਲ ਬਹੁਤ ਵੱਡਾ ਤੱਕਾ ਹੋਇਆ ਜਿਸ ਸਮੇਂ ਵੋਟਾਂ ਗਿਣੀਆਂ ਗਈਆਂ 513 ਵੋਟਾਂ ਪੋਲਿੰਗ ਹੋਈਆਂ ਜਿਹਦੇ ਤੋਂ 11 ਵੋਟਾਂ ਰਿਜੈਕਟ ਹੋਈਆਂ ਪੰਸੂ ਦੋ ਬੋਟਾਂ ਸਹੀ ਸਨ ਸੂ ਸਾਡੇ ਜੋ ਪੋਟਾਂ ਦੀ ਗਿਣਤੀ ਸੀ ਉਹ 300 ਸੀ اپੋਜੀਸ਼ਨ ਦੀ 202 ਬੋਟ ਸੀ ਸਾਡੀਆਂ 98 ਬੋਟਾਂ ਜ਼ਿਆਦਾ ਦੇ ਬਾਵਜੂਦ ਵੀ ਸਾਨੂੰ ਹਰਾਇਆ ਗਿਆ ਇਹ ਆਪ ਜੀ ਸਭ ਨੂੰ ਪਤਾ ਹੈ 3 12 18 ਦੀ ਗੱਲ ਹੈ ਇਹ ਰਸੀ ਮਾਨਯੋਗ ਅਦਾਲਤ ਜ਼ਿਲ੍ਹਾ ਪੁਠਸਲਾ ਵਿੱਚ ਪਟੀਸ਼ਨ ਪਾਈ 1919 ਜਿਹਦੇ ਚ ਕਾਰਵਾਈ ਹੈ ਉਹ ਐਸਡੀਐਮ ਪੁਠਸਾਹ ਕਰ ਰਹੇ ਹਨ ਉਥੇ ਸਾਨੂੰ ਤਰੀਕ ਪੈਂਦੀ ਹੈ ਸੋ ਹੁਣ ਵੀ ਜਿਹੜੀ ਤਰੀਕ ਹੈ ਉਹ ਕਤੀ 124 ਨੂੰ ਹੈ ਸੂ ਤਰੀਕਾ ਪਿਆਰੀਆਂ ਹਨ ਨਤੀਜਾ ਨਹੀਂ ਆ ਰਿਹਾ ਸੋ ਕਾਨੂੰਨ ਮੁਤਾਬਕ ਵੀ ਜੋ ਇਹ ਗਿਣਤੀ ਦੀ ਪ੍ਰੋਬਲਮ ਹੈ ਕਾਨੂੰਨ ਦੇ ਅੰਦਰ ਵੀ ਹੈ ਕਿ 6 ਮਹੀਨੇ ਦੇ ਅੰਦਰ ਇਹ ਫੈਸਲਾ ਹੋਣਾ ਚਾਹੀਦਾ ਹੈ 6 ਮਹੀਨੇ ਦੀ ਜਗ੍ਹਾ 5 ਸਾਲ ਹੋ ਗਏ ਹਨ ਸੋ ਅਜੇ ਵੀ ਜੋ ਤ੍ਰੇਕ ਹੈ ਪੈਰੀ ਹੈ ਸੋ ਬਹੁਤ ਵੱਡਾ ਸਾਡੇ ਨਾਲ ਤੱਕਾ ਹੋਇਆ ਸੀ। ਔਰ ਅਸੀਂ ਕੋਨੂੰਨ ਸਾਹਿਬ ਚੱਲ ਰਹੇ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਜੀ ਸੀਐਮ ਸਾਹਿਬ ਦੀ ਸਰਕਾਰ ਦੇ ਅੰਦਰ ਬਹੁਤ ਵਧੀਆ ਜਿਸ ਤਰੀਕੇ ਨਾਲ ਕਾਰਜ ਹੋ ਰਹੇ ਹਨ। ਅਸੀਂ ਵੀ ਉਮੀਦ ਰੱਖਦੇ ਹਾਂ ਕਿ ਸਾਨੂੰ ਵੀ ਨਿਆਂ ਸਾਫ ਮਿਲੇਗਾ। ਔਰ ਅਨਸਾਫ ਤੇ ਹੀ ਜ਼ਿੰਦਗੀ ਟਿਕੀ ਹੈ। ਸੋ ਜੋ ਸਾਡੀ ਬੇਨਤੀ ਹੈ ਪੰਜਾਬ ਦੇ ਸਾਰੇ ਭੈਣ ਭਰਾਵਾਂ ਨੂੰ ਦੁਆਰਾ ਮੈਂ ਫਿਰ ਬੇਨਤੀ ਕਰਦਾ ਹਾਂ ਸਾਡੇ ਹਲਕਾ ਇੰਚਾਰਜ ਸਤਿਕਾਰਯੋਗ ਸਰਦਾਰ ਅਰ ਸਨਰ ਸਿੰਘ ਕੁੰਮਨ ਐਡਵੋਕੇਟ ਐਸਟੀਐਮ ਸਰ ਪਲੱਥ ਡੀਸੀ ਸਰ ਕਪੂਰਥਲਾ ਤੇ ਸੀਹਨ ਸਿੰਘ ਬੇਨਤੀ ਕਰਦਾ ਹਾਂ ਕਿ ਜੇ ਬਹੁਤ ਵਧੀਆ ਇੰਨੀ ਵਧੀਆ ਸਰਕਾਰ ਦੇ ਵਿੱਚ ਵੀ ਇਹ ਜਿਹੜਾ ਸਾਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਕੱਲ੍ਹ ਆਣ ਵਾਲੇ ਸਮੇਂ ਵਿੱਚ ਵੀ ਨਹੀਂ ਹੋ ਸਕਦਾ ਕਿ ਸਾਨੂੰ ਇਨਸਾਫ ਮਿਲੇ ਇਸ ਕਰਕੇ ਇਸ ਤੋਂ ਵਧੀਆ ਸਰਕਾਰ ਸੰਸ 47 ਤੋਂ ਬਾਅਦ ਸਭ ਤੋਂ ਵਧੀਆ ਸਰਕਾਰ ਆਈ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਵਧੀਆ ਜਿਉਂ ਸਾਬ ਮੈਦਿਆ ਹੈ ਸੋ ਅਸੀਂ ਵੀ ਇਨਸਾਫ ਦੀ ਉਮੀਦ ਤੇ ਕਾਨੂੰਨ ਦੇ ਨਾਲ-ਨਾਲ ਚੱਲ ਰਹੇ ਹਾਂ ਔਰ ਅਸੀਂ ਹਾਈ ਕੋਰਟ ਵਿੱਚ ਵੀ ਪਟੀਸ਼ਨ ਪਾਈ ਸੀ ਉਹ ਵੀ ਦੇਖੋ ਆਰਡਰ ਆਏ ਹਨ 30 11 23 ਦੇ ਉਹ ਅਸੀਂ ਆਪ ਵੀ ਐਸਟੀਐਨਸਾ ਪਲਾਟਨ ਦੇ ਕੇ ਆਏ ਹਾਂ ਸੋ ਉਹ ਵੀ ਮੈਂ ਤੁਹਾਨੂੰ ਇਹ ਜੋ ਆਰਡਰ ਦੀ ਕਾਪੀ ਹੈ ਉਹ ਵੀ ਦਿਖਾਵਾਂਗਾ ਔਰ ਜਿਹੜਾ ਮੈਂ ਉਮੀਦ ਕਰਦਾ ਹਾਂ ਕਿ ਸਾਨੂੰ ਇਹਨਾਂ ਨੂੰ ਸਾਥ ਮਿਲੇਗਾ ਜਿਸ ਦੇ ਨਾਲ ਪੂਰੇ ਪੰਜਾਬ ਤੇ ਇਹ ਚੀਜ਼ ਦਾ ਅਸਰ ਰਹੇਗਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਕਿਸੇ ਵੀ ਸਰਪੰਚੀ ਸਮਤੀ ਇਹ ਚ ਕਿਸੇ ਨਾਲ ਵੀ ਵਿਧੇਕੀ ਨਾ ਹੋਵੇ। ਹੋਰ ਅਸੀਂ ਆਮ ਆਦਮੀ ਪਾਰਟੀ ਤੇ ਪੂਰੇ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਕੰਮ ਕਰ ਰਹੇ ਹਨ ਬਹੁਤ ਵਧੀਆ ਹੈ। ਆਉਣ ਵਾਲੇ ਸਮੇਂ ਵਿੱਚ ਵੀ ਬਹੁਤ ਵਧੀਆ ਕੰਮ ਕਰਨਗੇ ਸਹੂਨ ਮੈਂ ਆਪ ਜੀ ਨੂੰ। ਜੋ ਹਾਈ ਕੋਰਟ ਦੀ ਕਾਪੀ ਹੈ ਆਰਡਰ ਦੀ ਉਹ ਵੀ ਦਿਖਾਵਾਂਗਾ। ਮੇਰਾ ਫੋਨ ਨੰਬਰ ਹੈ ਜੀ। ਉਹ 9878 70 8767 ਹੈ ਸੂ ਦੁਆਰਾ ਫਿਰਮ ਪੰਜਾਬ ਵਾਸੀਆਂ ਨੂੰ ਹਲਕਾ ਅਰਚਾਰਜ ਭਲੱਠ ਐਸਟੀਐਨ ਸਾਹਿਬ ਭਲੱਠ ਡੀਸੀ ਸਾਹਿਬ ਕਪੂਥਲਾ ਤੇ ਸੀਐਮ ਸਾਹਿਬ ਅਨੁਸਾਰਿਆਂ ਨੂੰ ਦੁਆਰਾ ਫਿਰ ਪਿਆਰ ਭਰੇ ਸਤਸ੍ਰੀ ਅਕਾਲ ਸੂ ਮੈਂ ਆਪ ਜੀ ਨੂੰ ਜੋ ਆਰਡਰ ਦੀ ਕਾਪੀ ਹੈ ਉਹ ਵੀ ਦਿਖਾਨਾ ਹੈ ਆਪਨੇ ਦੇਖ ਕੇ ਸੋਚਣਾ ਹੈ ਇਹ ਜਿਹੜਾ ਸਾਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਖਿਆਲ ਕਿ ਆਉਣ ਵਾਲੇ ਸਮੇਂ ਵਿੱਚ ਵੀ ਨਹੀਂ ਹੋ ਸਕਦਾ ਕਿ ਸਾਨੂੰ ਇਨਸਾਫ ਮਿਲੇ ਇਸ ਕਰਕੇ ਇਸ ਤੋਂ ਵਧੀਆ ਸਰਕਾਰ ਸੰਨ 47 ਤੋਂ ਬਾਅਦ ਸਭ ਤੋਂ ਵਧੀਆ ਸਰਕਾਰ ਆਈ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਵਧੀਆ ਜਿਉਂਨ ਸਾਥ ਮਿਲ ਰਿਹਾ ਹੈ ਸੋ ਅਸੀਂ ਵੀ ਹਿਸਾਬ ਦੀ ਮੀਤ ਤੇ ਕਾਨੂੰਨ ਦੇ ਨਾਲ ਨਾਲ ਚੱਲ ਰਹੇ ਹਾਂ ਔਰ ਅਸੀਂ ਹਾਈ ਕੋਰਟ ਵਿੱਚ ਵੀ ਪਟੀਸ਼ਨ ਪਾਈ ਸੀ ਉਹ ਵੀ ਦੇਖੋ ਆਰਡਰ ਆਏ ਹਨ 3011 ਤੇ ਇਹਦੇ ਉਹ ਅਸੀਂ ਆ ਵੀ ਐਸਟੀਐਸ ਪਲਾਟਨ ਦੇ ਕੇ ਆਏ ਹਾਂ ਸੋ ਉਹ ਵੀ ਮੈਂ ਤੁਹਾਨੂੰ ਇਹ ਜੋ ਆਰਡਰ ਦੀ ਕਾਪੀ ਹੈ ਉਹ ਵੀ ਦਿਖਾਵਾਂਗਾ ਔਰ ਜਿਹੜਾ ਮੈਂ ਉਮੀਦ ਕਰਦਾ ਹਾਂ ਕਿ ਸਾਨੂੰ ਉਸਾਬ ਮਿਲੇਗਾ ਜਿਹਦੇ ਨਾਲ ਪੂਰੇ ਪੰਜਾਬ ਤੇ ਇਹ ਚੀਜ਼ ਦਾ ਅਸਰ ਰਹੇਗਾ ਕਿ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਕਿਸੇ ਵੀ ਸਰਪੰਚੀ ਸੰਮਤੀ ਦੇ ਵਿੱਚ ਕਿਸੇ ਨਾਲ ਵੀ ਵਿਧੇਕੀ ਨਾ ਹੋਵੇ ਪੂਰੇ ਸੀ ਆਮ ਆਦਮੀ ਪਾਰਟੀ ਤੇ ਪੂਰੇ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਕੰਮ ਕਰ ਰਹੇ ਹਨ ਬਹੁਤ ਵਧੀਆ ਹੈ ਆਉਣ ਵਾਲੇ ਸਮੇਂ ਵਿੱਚ ਵੀ ਬਹੁਤ ਵਧੀਆ ਕੰਮ ਕਰਨਗੇ ਸਹੋਣ ਮੈਂ ਆਪ ਜੀ ਨੂੰ ਜੋ ਹਾਈ ਕੋਰਟ ਦੀ ਕਾਪੀ ਹੈ ਆਰਡਰ ਦੀ ਉਹ ਵੀ ਦਿਖਾਵਾਂਗਾ ਮੇਰਾ ਫੋਨ ਨੰਬਰ ਹੈ ਜੋ ਉਹ 9878 70 8767 ਹੈ ਸੂ ਦੁਆਰਾ ਫਿਰ ਮੈਂ ਪੰਜਾਬ ਵਾਸੀਆਂ ਨੂੰ ਹਲਕਾ ਅਨਜਾਜ ਫਲੱਥ ਐਸਟੀਐਸ ਆਫ ਫਲੱਥ ਥਿਸ ਇਜ਼ ਆਬ ਕਪੂਥਲਾ ਤੇ ਸੀਐਮ ਸਾਹਿਬ ਨੂੰ ਸਾਰਿਆਂ ਨੂੰ ਦੁਆਰਾ ਫਿਰ ਪਿਆਰ ਭਰੇ ਸਤਸ੍ਰੀ ਅਕਾਲ ਸੂ ਮੈਂ ਆਪ ਜੀ ਨੂੰ ਜੋ ਆਰਡਰ ਦੀ ਕਾਪੀ ਹੈ ਉਹ ਵੀ ਦਿਖਾਣਾ ਹੈ ਆਪ ਨੇ ਦੇਖ ਕੇ ਸੋਚਣਾ ਅ ਦੇਖੋ ਜਿਹੜਾ ਸਰਟੀਫੀਕੇਟ ਮਿਲਦਾ ਹੈ ਇਹਦੇ ਉੱਪਰ ਚੁਣਿਆ ਗਿਆ ਨਹੀਂ ਚੁਣਿਆ ਗਿਆ ਹਰ ਜਿੱਤ ਦੇ ਸਬੰਧ ਚ ਲਿਖਿਆ ਜਾਂਦਾ ਹੈ ਇੱਥੇ ਵੀ ਆ ਦੇਖੋ ਕਾਲਮ ਵਿੱਚ ਕੁਝ ਨਹੀਂ ਲਿਖਿਆ ਗਿਆ ਸੋ ਜਿਹੜੀ ਸਾਡੀ 98 ਵੋਟਾਂ ਦੀ ਲੀਡ ਸੀ ਉਹ ਵੀ ਖਤਮ ਕੀਤੀ ਗਈ ਉਸ ਨੂੰ ਛਪਾਉਣ ਵਾਸਤੇ ਇਹ ਦੇਖੋ ਕਿ ਇਹ ਚੀਜ਼ ਨੂੰ ਵੀ ਸੇਵ ਕੀਤਾ ਗਿਆ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜੋ 31 ਇੱਕ 24 ਨੂੰ ਜ਼ਰੂਰ ਇਨਸਾਫ਼ ਮਿਲੇਗਾ ਜੀ ਫਿਰ ਦੁਆਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਧੰਨਵਾਦ